ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਆਪ ਸਭ ਦੀ ਜਾਣਕਾਰੀ ਲਈ ਦੱਸਣ ਜਾ ਰਹੇ ਹਾਂ ਕਿ ਸ਼ਿਜਰਾ ਸ਼ਰੀਫ ਕੀ ਹੁੰਦਾ ਹੈ, ਇਹ ਕਦੋਂ ਪੜ੍ਹਿਆ ਜਾਂਦਾ ਹੈ ਅਤੇ ਇਹ ਕਿਹਨਾਂ ਲਈ ਪੜ੍ਹਨਾ ਜ਼ਰੂਰੀ ਹੁੰਦਾ ਹੈ। ਕੀ ਸਾਰੇ ਭਗਤਾਂ ਲਈ ਇੱਕੋ ਸ਼ਿਜਰਾ ਹੁੰਦਾ ਹੈ ਜਾਂ ਅਲੱਗ-ਅਲੱਗ ਹੁੰਦਾ ਹੈ? ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖੋ। ਸੰਗਤ ਜੀ, ਜਿਹੜੇ ਭਗਤ ਪੀਰੀ ਮੁਰੀਦੀ ਬਾਰੇ ਜਾਣਦੇ ਹਨ ਉਹਨਾਂ ਨੂੰ ਸ਼ਿਜਰੇ ਬਾਰੇ ਜ਼ਰੂਰ ਪਤਾ ਹੋਵੇਗਾ, ਪਰ ਜਿਹੜੇ ਭਗਤਾਂ ਨੇ ਇਹ ਸ਼ਬਦ ਪਹਿਲੀ ਵਾਰ ਸੁਣਿਆ ਹੈ ਉਹਨਾਂ ਦੀ ਜਾਣਕਾਰੀ ਲਈ ਇਹ ਖਾਸ ਵੀਡੀਓ ਬਣਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਵੀ ਸ਼ਿਜਰਾ ਸ਼ਰੀਫ ਬਾਰੇ ਪਤਾ ਲੱਗ ਸਕੇ। ਸ਼ਿਜਰਾ ਪੜ੍ਹਨਾ ਕਿਉਂ ਜ਼ਰੂਰੀ ਹੈ ਅਤੇ ਇਸ ਨੂੰ ਪੜ੍ਹਨ ਦੇ ਕੀ ਫਾਇਦੇ ਹਨ? ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਸ਼ਿਜਰਾ ਹੈ ਕੀ। ਸੰਗਤ ਜੀ, ਜਦੋਂ ਵੀ ਕੋਈ ਕਿਸੇ ਸਿਲਸਿਲੇ ਵਿੱਚ ਮੁਰੀਦ ਬਣਦਾ ਹੈ, ਜਿਵੇਂ ਜੇਕਰ ਕੋਈ ਕਾਦਰੀ ਸਿਲਸਿਲੇ ਵਿੱਚ ਮੁਰੀਦ ਬਣਦਾ ਹੈ ਅਤੇ ਮੁਰਸ਼ਿਦ ਧਾਰਨ ਕਰਦਾ ਹੈ, ਜਾਂ ਕੋਈ ਚਿਸ਼ਤੀ ਘਰਾਣੇ ਦੀ ਮੁਰੀਦੀ ਹਾਸਲ ਕਰਦਾ ਹੈ, ਤਾਂ ਮੁਰੀਦ ਬਣਾਉਣ ਤੋਂ ਬਾਅਦ ਉਸ ਨੂੰ ਉਸ ਦਾ ਮੁਰਸ਼ਿਦ, ਉਸ ਦਾ ਪੀਰ ਇੱਕ ਕਿਤਾਬ ਦੇ ਰੂਪ ਵਿੱਚ ਕੁਝ ਨਾਮ ਲਿਖ ਕੇ ਦਿੰਦਾ ਹੈ। ਇਸ ਕਿਤਾਬ ਵਿੱਚ ਬਹੁਤ ਸਾਰੇ ਪੀਰਾਂ ਦੇ ਨਾਮ ਹੁੰਦੇ ਹਨ ਜਿਹੜੇ ਉਸ ਸਿਲਸਿਲੇ ਵਿੱਚ ਉਹਨਾਂ ਤੋਂ ਪਹਿਲਾਂ ਹੋ ਚੁੱਕੇ ਹਨ। ਇਸ ਕਿਤਾਬ ਦੇ ਅੰਦਰ ਇਹ ਜੋ ਤੁਹਾਡੇ ਮੁਰਸ਼ਿਦ ਹਨ, ਪੀਰ ਹਨ, ਇਹਨਾਂ ਤੋਂ ਲੈ ਕੇ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਤੱਕ ਸਾਰੇ ਪੀਰਾਂ ਦੇ ਨਾਮ ਲਿਖੇ ਹੁੰਦੇ ਹਨ। ਮਤਲਬ ਜੋ ਤੁਹਾਡਾ ਪੀਰ ਹੈ ਉਸ ਦਾ ਨਾਮ, ਫਿਰ ਉਹਨਾਂ ਦੇ ਪੀਰਾਂ ਦਾ ਨਾਮ, ਅੱਗੇ ਫਿਰ ਉਹਨਾਂ ਦੇ ਪੀਰ ਦਾ ਨਾਮ, ਇਸ ਤਰ੍ਹਾਂ ਇਹ ਸਿਲਸਿਲਾ ਹਜ਼ਰਤ ਮੁਹੰਮਦ ਸਾਹਿਬ ਤੱਕ ਲਿਖਿਆ ਹੋਇਆ ਮਿਲਦਾ ਹੈ। ਕਹਿਣ ਦਾ ਭਾਵ ਕਿ ਇਸ ਵਿੱਚ ਤੁਹਾਡੇ ਪੀਰ ਤੋਂ ਲੈ ਕੇ ਹਜ਼ਰਤ ਮੁਹੰਮਦ ਸਾਹਿਬ ਤੱਕ ਕੌਣ ਕਿਸ ਦਾ ਪੀਰ ਹੋਇਆ ਹੈ, ਉਹਨਾਂ ਸਾਰਿਆਂ ਦਾ ਨਾਮ ਲਿਖਿਆ ਹੋਇਆ ਮਿਲਦਾ ਹੈ। ਇਸ ਨੂੰ ਸ਼ਿਜਰਾ ਸ਼ਰੀਫ ਕਿਹਾ ਜਾਂਦਾ ਹੈ। ਸੰਗਤ ਜੀ, ਜਿੰਨੇ ਵੀ ਸਿਲਸਿਲੇ ਨੇ ਸਭ ਦਾ ਸ਼ਿਜਰਾ ਸ਼ਰੀਫ ਵੱਖਰਾ ਹੁੰਦਾ ਹੈ ਅਤੇ ਹਜ਼ਰਤ ਮੁਹੰਮਦ ਸਾਹਿਬ ਤੇ ਜਾ ਕੇ ਮਿਲਦਾ ਹੈ। ਮੁਰਸ਼ਿਦ ਆਪਣੇ ਮੁਰੀਦ ਨੂੰ ਰੋਜ਼ ਇਸ ਸ਼ਿਜਰੇ ਨੂੰ ਪੜ੍ਹਨ ਦੀ ਤਾਕੀਦ ਕਰਦੇ ਹਨ। ਸੰਗਤ ਜੀ, ਹੁਣ ਸ਼ਿਜਰਾ ਪੜ੍ਹਨ ਦਾ ਕੀ ਤਰੀਕਾ ਹੈ ਇਹ ਸਮਝ ਲੈਂਦੇ ਹਾਂ। ਸਭ ਤੋਂ ਪਹਿਲਾਂ ਸੂਰਹ ਫਾਤਿਹਾ ਯਾਨੀ ਅਲਹਮਦੁ ਸ਼ਰੀਫ ਅਤੇ ਚਾਰੇ ਕੁਲਾਂ ਪੜ੍ਹਨੀਆਂ ਹੁੰਦੀਆਂ ਨੇ। ਚਾਰੇ ਕੁਲਾਂ ਤੁਹਾਨੂੰ ਜ਼ੁਬਾਨੀ ਯਾਦ ਹੋਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਤੁਸੀਂ ਇਹ ਦੁਆ ਕਰਨੀ ਹੈ ਕਿ ਹੇ ਮੇਰੇ ਮੌਲਾ, ਮੈਂ ਜਿਸ ਸਿਲਸਿਲੇ ਵਿੱਚ ਮੁਰੀਦੀ ਲਈ ਹੈ, ਇਹਨਾਂ ਦੇ ਵਸੀਲੇ ਨਾਲ ਇਹਨਾਂ ਪੜ੍ਹੇ ਹੋਏ ਕਲਾਮਾਂ ਨੂੰ ਆਪਣੀ ਦਰਗਾਹ ਵਿੱਚ ਕਬੂਲ ਫਰਮਾਓ ਅਤੇ ਇਸ ਪੜ੍ਹਨੇ ਦਾ ਜੋ ਸਵਾਬ ਤੁਸੀਂ ਮੈਨੂੰ ਅਤਾ ਕਰੋ ਉਸ ਨੂੰ ਮੇਰੇ ਸਿਲਸਿਲੇ ਦੇ ਸ਼ਿਜਰੇ ਵਿੱਚ ਜੋ ਵੀ ਪੀਰ ਹੋਏ ਹਨ ਹਜ਼ੂਰ ਮੁਹੰਮਦ ਸਾਹਿਬ ਤੱਕ ਉਹਨਾਂ ਸਾਰਿਆਂ ਦੀ ਪਾਕ ਰੂਹ ਨੂੰ ਇਸ ਦਾ ਸਵਾਬ ਅਤਾ ਫਰਮਾਓ। ਸ਼ਿਜਰੇ ਵਿੱਚ ਆਏ ਸਾਰੇ ਨਾਮ ਤੁਸੀਂ ਦੱਸੀ ਤਰਤੀਬ ਅਨੁਸਾਰ ਪੜ੍ਹਨੇ ਹਨ ਅਤੇ ਇਸ ਤਰ੍ਹਾਂ ਇਹ ਸਵਾਬ ਉਹਨਾਂ ਸਾਰੇ ਪੀਰਾਂ ਤੱਕ ਦੇਣਾ ਹੈ। ਸੰਗਤ ਜੀ, ਜਦੋਂ ਅਸੀਂ ਸ਼ਿਜਰਾ ਪੜ੍ਹਦੇ ਹਾਂ ਤਾਂ ਉਹ ਸਾਰੇ ਪੀਰ ਵੀ ਸਾਨੂੰ ਯਾਦ ਕਰਦੇ ਹਨ। ਸੰਗਤ ਜੀ, ਜਦੋਂ ਅਸੀਂ ਸ਼ਿਜਰਾ ਪੜ੍ਹਦੇ ਹਾਂ ਤਾਂ ਅਸੀਂ ਉਹਨਾਂ ਸਾਰੇ ਪੀਰਾਂ ਨੂੰ ਯਾਦ ਕਰਦੇ ਹਾਂ।
ਅਤੇ ਉਹ ਵੀ ਸਾਨੂੰ ਸਾਰੇ ਪੀਰ ਜਿੰਨੇ ਵੀ ਸਾਡੇ ਸ਼ਿਜਰੇ ਵਿੱਚ ਹੋਏ ਹਨ, ਉਹ ਵੀ ਸਾਨੂੰ ਯਾਦ ਕਰਦੇ ਹਨ। ਇਸ ਤਰ੍ਹਾਂ ਉਹਨਾਂ ਸਭ ਦੀਆਂ ਰੂਹਾਂ ਵੀ ਅੱਲਾ ਦੀ ਬਾਰਗਾਹ ਵਿੱਚ ਸਾਡੇ ਲਈ ਦੁਆ ਕਰਦੀਆਂ ਹਨ ਤੇ ਸੰਗਤ ਜੀ, ਪੀਰ ਸਾਡੇ ਤੇ ਖੁਸ਼ ਹੁੰਦੇ ਨੇ। ਜਦ ਵੀ ਅਸੀਂ ਸ਼ਿਜਰਾ ਪੜ੍ਹ ਕੇ ਉਹਨਾਂ ਨੂੰ ਸਵਾਬ ਦਿੰਦੇ ਹਾਂ, ਉਹਨਾਂ ਦੀਆਂ ਨੇਕ ਰੂਹਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੌਣ ਉਹਨਾਂ ਤੱਕ ਸਵਾਬ ਪਹੁੰਚਾ ਰਿਹਾ ਹੈ, ਉਹਨਾਂ ਦਾ ਸ਼ਿਜਰਾ ਪੜ੍ਹ ਰਿਹਾ ਹੈ। ਸ਼ਿਜਰਾ ਪੜ੍ਹਨ ਦੇ ਜਿੰਨੇ ਫਾਇਦੇ ਹਨ, ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਸੰਗਤ ਜੀ, ਸਭ ਨੂੰ ਮੁਰੀਦ ਬਣ ਕੇ ਸ਼ਿਜਰਾ ਸ਼ਰੀਫ ਹਾਸਲ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਰੋਜ਼ਾਨਾ ਪੜ੍ਹਨ ਦਾ ਵਿਰਦ ਬਣਾਉਣਾ ਚਾਹੀਦਾ ਹੈ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ ਕਿ ਸ਼ਿਜਰਾ ਸ਼ਰੀਫ ਕੀ ਹੁੰਦਾ ਹੈ ਅਤੇ ਇਸ ਨੂੰ ਪੜ੍ਹਨ ਦੇ ਕੀ ਫਾਇਦੇ ਹਨ ਅਤੇ ਇਸ ਨੂੰ ਕਿਸ ਤਰ੍ਹਾਂ ਪੜ੍ਹਿਆ ਜਾਂਦਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।